ਮੋਰਾ ਵਾਲੇ ਆਜੋ ਜੀ, ਪੰਜਾਬ ਸਿੰਘ ਜੀ।
ਰੇਸਾਂ ਮਾਰਨੀਆਂ ਬਣਦੀਆਂ ਪੂਰੀਆਂ ਜੀ।
ਮੋਰਾ ਮੱਝ ਫਸਟ ਆਈ ਹੈ ਜਿਹੜੀ, ਪੰਜਾਬ ਸਿੰਘ, ਉਹ ਕਿੱਥੇ ਨੇ? ਆਪਣੀ ਮੱਝ ਲੈ ਕੇ ਆ ਜਾਣ ਜੀ, ਪੰਜਾਬ ਸਿੰਘ।
ਕਰੋ ਜੀ ਕਰੋ, ਜਿਹਨੂੰ ਮੋਟਰਸਾਈਕਲ ਦੇਣਾ ਮੋਟਰਸਾਈਕਲ ਅੱਗੇ ਕਰੋ, ਟਰੈਕਟਰ ਕਰੋ ਜੀ, ਅੱਗੇ ਕਰੋ ਟਰੈਕਟਰ ਨੂੰ ਪਲੀਜ਼, ਥੋੜਾ ਜਿਹਾ ਅੱਗੇ ਕਰੋ ਹਰਪ੍ਰੀਤ।
ਪੰਜਾਬ ਸਿੰਘ ਮੋਰਾ ਮੱਝ, ਜਿਨ੍ਹਾਂ ਨੇ ਬੁਲਟ ਮੋਟਰਸਾਈਕਲ ਜਿੱਤਿਆ, ਉਹ ਵੀ ਪਹੁੰਚ ਜਾਣ।
ਪੀਡੀਐਫ ਦੇਖੋ, ਪੀਡੀਐਫ ਤਾਂ ਕਿਸਾਨਾਂ ਦੀ ਜਥੇਬੰਦੀ ਹੈ, ਅਸੀਂ ਆਪਣਾ ਕੰਮ ਆਪ ਹੀ ਕਰਦੇ ਹਾਂ ਤੇ ਮਤਲਬ ਫਾਰਮਰ ਸਾਡੇ 'ਚ ਏਕ- ਏਕਤਾ, ਤੁਹਾਨੂੰ ਪਤਾ ਵੀ ਸਾਡੀ ਜਥੇਬੰਦੀ 'ਚ ਏਕਤਾ ਬਹੁਤ ਹੈ ਜੀ। ਇੱਕ ਇੱਕ ਫਾਰਮਰ ਸਾਡੇ ਨਾਲ ਜੁੜਿਆ, ਇੱਕੋ ਹੀ ਜਥੇਬੰਦੀ ਹੈ ਪੰਜਾਬ ਦੀ ਜਿਹੜੀ ਅਹ, ਇਹਨਾਂ ਦੀ ਨੁਮਾਇੰਦਗੀ ਕਰਦੀ ਆ, ਜਿਹੜੇ ਅਸੀਂ ਆਪ ਦੇ ਆਪਣੀ ਕੰਮ ਕਰਦੇ ਆ, ਤੇ ਹਿੰਦੁਸਤਾਨ ਦੀ ਵੀ ਇੱਕੋ ਜਥੇਬੰਦੀ ਆ ਵੀ ਜਿਹੜੀ ਡੇਅਰੀ ਫਾਰਮਰਾਂ ਲਈ ਕੁਛ ਕਰਦੀ ਹੈ। ਮਤਲਬ ਇਹ ਇੰਨਾ ਕੁ ਵਧੀਆ ਲੋਕਾਂ ਦਾ ਰੁਝਾਨ ਆ, ਸਾਨੂੰ ਇਹ ਲੱਗਦਾ ਵੀ ਅਸੀਂ ਜਿਹੜਾ ਇਹ ਸਟੇਡੀਅਮ ਅਸੀਂ ਜਿੱਥੇ ਕੰਪੀਟੀਸ਼ਨ ਹੁੰਦੇ ਆ, ਅਗਲੀ ਵਾਰ ਨੂੰ ਸਾਨੂੰ ਡਬਲ ਕਰਨਾ ਪਊਗਾ। ਮਤਲਬ ਲੋਕਾਂ ਨੂੰ ਵਿਚਾਰਿਆਂ ਨੂੰ ਬਹਿਣ ਨੂੰ ਜਗ੍ਹਾ।
ਜਗਰਾਉਂ ਦੀ ਪਸ਼ੂ ਮੰਡੀ ਵਿੱਚ ਚੱਲ ਰਿਹਾ ਤਿੰਨ ਰੋਜ਼ਾ ਪੀਡੀਐਫਏ ਕੌਮਾਂਤਰੀ ਡੇਅਰੀ ਅਤੇ ਖੇਤੀ ਐਕਸਪੋ ਦੋ ਹਜ਼ਾਰ ਚੌਵੀ ਅਗਲੇ ਵਰੇ ਫਿਰ ਮਿਲਣ ਦੇ ਵਾਅਦੇ ਨਾਲ ਅੱਜ ਸਮਾਪਤ ਹੋ ਗਿਆ। ਐਕਸਪੋ ਦੇ ਅੱਜ ਆਖਰੀ ਦਿਨ ਵੀ ਦੇਸ਼ ਦੁਨੀਆ ਤੋਂ ਪੁੱਜੇ ਡੇਅਰੀ ਫਾਰਮਰਸ ਨੇ ਸੰਸਾਰ ਭਰ ਦੀਆਂ ਚਾਰ ਸੌ ਕੰਪਨੀਆਂ ਵੱਲੋਂ ਡੇਅਰੀ ਕਿੱਤੇ ਨੂੰ ਬੁਲੰਦੀਆਂ ਤੇ ਪਹੁੰਚਾਉਣ ਲਈ ਲਗਾਈ ਨੁਮਾਇਸ਼ ਦੇਖੀ। ਅੱਜ ਐਕਸਪੋ ਵਿੱਚ ਦੁੱਧ ਚੁਆਈ ਅਤੇ ਬਰੀਡ ਮੁਕਾਬਲੇ ਦੇ ਜੇਤੂਆਂ ਨੂੰ ਪੰਜਾਬ ਦੇ ਪਸ਼ੂ ਪਾਲਣ, ਮੱਛੀ ਪਾਲਣ, ਡੇਅਰੀ ਵਿਕਾਸ ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਅਤੇ ਪੀਡੀਐਫਏ ਦੇ ਪ੍ਰਧਾਨ ਦਲਜੀਤ ਸਿੰਘ ਸਦਰਪੁਰਾ ਨੇ ਟਰੈਕਟਰ, ਤਿੰਨ ਬੁਲੇਟ ਅਤੇ ਪਚਵੰਜਾ ਲੱਖ ਰੁਪਏ ਦੇ ਨਕਦ ਇਨਾਮਾਂ ਨਾਲ ਸਨਮਾਨਿਤ ਕੀਤਾ। ਕੌਮਾਂਤਰੀ ਪੀਡੀਆਈ ਡੇਅਰੀ ਐਕਸਪੋ ਨੂੰ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੀਡੀਐਫਏ ਨੇ ਜਿਸ ਤਰ੍ਹਾਂ ਆਪਣੇ ਦਮ ਤੇ ਸਤਾਰਾਂ ਸਾਲਾਂ ਦੀ ਜੱਦੋ-ਜਹਿਦ ਨਾਲ ਪੰਜਾਬ ਦੀ ਡੇਅਰੀ ਨੂੰ ਬੁਲੰਦੀਆਂ ਤੇ ਪਹੁੰਚਾਇਆ ਹੈ, ਉਹ ਇੱਕ ਬਾਕਮਾਲ ਮਿਸਾਲ ਹੈ। ਜਗਰਾਉਂ ਦੀ ਧਰਤੀ ਤੇ ਹਰ ਵਰੇ ਲੱਗਦੇ ਪੀਡੀਐਫਏ ਡੇਅਰੀ ਐਕਸਪੋ ਦੀ ਦੇਸ਼ ਦੁਨੀਆ ਵਿੱਚ ਵੱਖਰੀ ਸ਼ਾਨ ਅਤੇ ਪਹਿਚਾਣ ਹੈ। ਇਸ ਮੌਕੇ ਪੀਡੀਐਫਏ ਦੇ ਪ੍ਰਧਾਨ ਦਲਜੀਤ ਸਿੰਘ ਸਦਰਪੁਰਾ ਨੇ ਕਿਹਾ ਕਿ ਪੀਡੀਐਫਏ ਕਿਸਾਨਾਂ ਦੀ ਆਪਣੀ ਜਥੇਬੰਦੀ ਹੈ, ਜਿਸ ਨੇ ਇਕਜੁੱਟਤਾ ਨਾਲ ਡੇਅਰੀ ਕਿੱਤੇ ਨੂੰ ਅਤੇ ਆਧੁਨਿਕ ਤਕਨੀਕ ਨਾਲ ਲੈਸ ਕਰਦਿਆਂ ਉੱਚ ਮੁਕਾਮ ਤੇ ਪਹੁੰਚਾਉਣ ਵਿੱਚ ਸਫਲਤਾ ਪਾਈ ਹੈ। ਇਸ ਦੇ ਲਈ ਪੰਜਾਬ ਦਾ ਡੇਅਰੀ ਫਾਰਮਰ ਵਧਾਈ ਦਾ ਪਾਤਰ ਹੈ।
ਦਲਜੀਤ ਸਿੰਘ ਜੀ ਪੀਡੀਐਫ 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 ਵੱਲੋਂ ਜਿਹੜਾ ਇਹ ਮੇਲਾ ਕਰਾਇਆ ਜਾਂਦਾ ਹੈ ਔਰ ਜੇ ਕਹੀਏ ਡਰਮ ਡਰਮ ਦੇਣ ਵਾਲੀਆਂ ਗਾਵਾਂ ਜਿਨ੍ਹਾਂ ਦੇ ਇੱਥੇ ਦਰਸ਼ਨ ਕੀਤੇ ਆ, ਮੈਨੂੰ ਬਹੁਤ ਚੰਗਾ ਲੱਗਿਆ।
ਦਸ ਗਾਵਾਂ ਨੂੰ ਇਹਦੇ ਵਿੱਚ ਇਨਾਮ ਦਿੱਤਾ ਗਿਆ। ਉਹਨਾਂ ਮਾਲਕਾਂ ਨੂੰ, ਪਸ਼ੂ ਪਾਲਕਾਂ ਨੂੰ ਬਹੁਤ ਬਹੁਤ ਮੁਬਾਰਕ। ਅਸੀਂ ਪੰਜਾਬ ਵਾਸੀ, ਸਾਡੇ ਕੋਲੇ ਵਾਤਾਵਰਨ ਵਧੀਆ, ਥੋੜ੍ਹੀ ਜਿਹੀ ਮਿਹਨਤ ਵੱਲ ਆਈਏ ਤਾਂ ਸਾਨੂੰ ਕਿਸੇ ਪਾਸੇ ਹੋਰ ਝਾਕਣ ਦੀ ਲੋੜ ਨਹੀਂ। ਸੋ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਸ਼ਾਨਦਾਰ ਜਾਨਵਰ ਹੈ ਜਿਨ੍ਹਾਂ ਕੋਲੇ, ਉਹਨਾਂ ਦੀ ਆਪਣੀ ਸਰਦਾਰੀ ਹੈ, ਉਹਨਾਂ ਦੀ ਆਪਣੀ ਬਹੁਤ ਵੱਡਾ ਸਰਮਾਇਆ। ਸਾਨੂੰ ਜੇ ਮੈਂ ਕਹਾਂ ਬਾਹਰਲੇ ਮੁਲਕਾਂ ਵੱਲ ਵੀ ਕੋਈ ਬਹੁਤਾ ਉੱਥੇ ਵੀ ਆਮਦਨ ਨਹੀਂ। ਜੇ ਅਸੀਂ ਇੱਥੇ ਹੀ ਆਪਣੇ ਕੰਮ ਨੂੰ ਦੇਖੋ, ਇੱਕ ਕਮਾਈ ਤੇ ਦੂਜੀ ਕਿਰਤ, ਇਹ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ। ਇਧਰਲੇ ਪਾਸੇ ਜਿਹੜੇ ਭਰਾ ਧਿਆਨ ਦੇ ਰਹੇ ਆ, ਉਹਨਾਂ ਨੇ ਬਹੁਤ ਵਧੀਆ ਆਪਣਾ ਨਾਮਣਾ ਵੀ ਖੱਟਿਆ ਔਰ ਆਪਣਾ ਸਰਮਾਇਆ ਵੀ ਵਧਾਇਆ ਵਧਾਇਆ। ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਇਹਨਾਂ ਪ੍ਰਧਾਨ ਜੀ ਨੂੰ, ਸਾਰੇ ਪੀਡੀਐਫ ਵਾਲਿਆਂ ਨੂੰ, ਸਾਰਿਆਂ ਨੂੰ ਇਸ ਗੱਲ ਦੀ ਮੁਬਾਰਕ ਦਿੰਦਾ ਔਰ ਇਹਨਾਂ ਦੀ ਸ਼ਲਾਘਾ ਕਰਦਾ ਕਿ ਇਹਨਾਂ ਨੇ ਜਿਹੜਾ, ਕਿਉਂਕਿ ਮੁਕਾਬਲੇ ਵਿੱਚ ਜਦੋਂ ਅਸੀਂ ਆ ਜਾਈਏ ਤਾਂ ਫਿਰ ਉਹ ਅਸੀਂ ਪਸ਼ੂਆਂ ਨੂੰ ਚੰਗੀ ਤਰ੍ਹਾਂ ਸਾਂਭਣ ਲੱਗ ਜਾਂਦੇ।
ਸਰ, ਲੱਗਦਾ ਵਾ ਕਿ ਇਸ ਵੇਲੇ ਜਿਹੜਾ ਪੀਡੀਐਫ ਜਾਂ ਦੁੱਧ ਜੇ ਵੇਚਣ ਵਾਲੇ ਹੈਗੇ ਨੇ ਜਾਂ ਦੁੱਧ ਦਾ ਕੰਮ ਕਰਨ ਵਾਲੇ, ਉਹ ਕਾਫੀ ਲੋਸ 'ਚ ਜਾ ਰਹੇ ਨੇ। ਉਹਨਾਂ ਦਾ ਕਹਿਣਾ ਵਾ ਕਿ ਮਿਲਾਵਟੀ ਦੁੱਧ ਕਿਤੇ ਵੀ ਬੰਦ ਨਹੀਂ ਹੋ ਰਿਹਾ ਵਾ। ਲੱਗਦਾ ਵਾ ਕਿ ਇਸ ਦੇ ਉੱਤੇ ਇਸ ਵੇਲੇ ਐਕਸ਼ਨ ਲੈਣ ਦੀ ਜ਼ਰੂਰਤ ਹੈਗੀ ਵੱਡਾ?
ਐਕਸ਼ਨ ਦੀ ਸਮੇਂ ਸਮੇਂ ਨਾਲ ਲਿਆ ਵੀ ਜਾਂਦਾ, ਪਰ ਜਦੋਂ ਲੋਕ ਆਪਣੇ ਨੈਤਿਕਤਾ ਤੋਂ, ਇਨਸਾਨੀਅਤ ਤੋਂ ਗਿਰ ਜਾਣ, ਉਹਨਾਂ ਦਾ ਇਲਾਜ ਕਰਨਾ ਬਹੁਤ ਔਖਾ ਹੋਇਆ ਪਿਆ। ਸੋ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਮਿਲਾਵਟ ਕਰਨਾ, ਉਹਨੂੰ ਬਣਾਵਟੀ ਤੌਰ 'ਤੇ ਬਣਾਉਣਾ, ਜਿਹੜਾ ਬਹੁਤ ਵੱਡਾ ਧੋਖਾ ਹੈ ਲੋਕਾਂ ਨੂੰ। ਕਦੇ ਵੀ ਪੈਸਾ ਕਿਸੇ ਨਾਲ ਵੀ ਨਹੀਂ ਜਾਂਦਾ। ਅਸੀਂ ਜਿਸ ਮੁਲਕ ਵਿੱਚ ਜਿੱਥੇ ਰਹਿੰਦੇ ਹਾਂ, ਉੱਥੇ ਦੇ ਲੋਕਾਂ ਦੀ ਵੀ ਸੁੱਖ ਮੰਗਣੀ ਚਾਹੀਦੀ ਤੇ ਸਰਕਾਰ ਵੱਲੋਂ ਵੀ ਜੇ ਕੋਈ ਇਹੋ ਜਿਹੀ ਗੱਲ ਕਿਤੇ ਹੋਵੇ ਤਾਂ ਸਾਡੇ ਵੱਲੋਂ ਸਖਤੀ ਕੀਤੀ ਜਾਵੇ।
ਲੋਕਾਂ ਨੂੰ ਅਪੀਲ ਹੈ ਕਿ ਦੱਸਣ।
ਤੇ ਲੋਕਾਂ ਨੂੰ ਤਾਂ ਅਪੀਲ ਹੈ, ਲੋਕਾਂ ਨੂੰ ਅਪੀਲ ਇਹ ਹੈ ਕਿ ਅਸੀਂ ਰਲ ਮਿਲ ਕੇ ਕੋਈ ਵੀ ਬੁਰਾਈ ਹੁੰਦੀ ਹੈ, ਉਹਦੇ ਸਮਾਜ ਪਹਿਲਾਂ ਆਉਂਦਾ ਹੈ, ਨਾਲ ਸਰਕਾਰ, ਨਾਲ ਦੂਸਰੀਆਂ ਜਥੇਬੰਦੀਆਂ ਵੀ ਉਹਨਾਂ ਦਾ ਸਾਥ ਦੇਣ ਲਈ ਤਿਆਰ ਹੁੰਦੀਆਂ। ਸਰਕਾਰ ਦਾ ਫਰਜ਼ ਬਣਦਾ, ਪਰ ਸਰਕਾਰ ਨੂੰ ਨਿਸ਼ਾਨਦੇਹੀ ਹਰਕਤਾਂ ਕਰਨੀ ਵੀ ਮੁਸ਼ਕਲ ਆ ਜਾਂਦੀ ਹੈ। ਉੱਥੇ ਆਪਣੇ ਆਪਣੇ ਲੋਕ, ਆਪਣਾ ਸਮਾਜ ਉਹ ਨਿਸ਼ਾਨਦੇਹੀ ਕਰਵਾ ਸਕਦਾ।
ਸਰ, ਦੁੱਧ ਜਿਹੜੇ ਦੁੱਧ ਦਾ ਕੰਮ ਕਰਦੇ ਨੇ, ਪਸ਼ੂ ਪਾਲਣ ਕਰਦੇ ਨੇ, ਇਹਨਾਂ ਵਾਸਤੇ ਪੰਜਾਬ ਸਰਕਾਰ ਕੋਲ ਕੁਝ ਸੋਚਿਆ ਜਾ ਰਿਹਾ ਹੈ, ਕੁਝ ਨਵੀਂ ਸਕੀਮਾਂ ਲਿਆਂਦੀ ਜਾ ਰਹੀ?
ਦੇਖੋ, ਇਹਦੇ ਵਾਸਤੇ ਜਿਵੇਂ ਮੇਰਾ ਮਹਿਕਮਾ ਪਸ਼ੂ ਪਾਲਣ ਵਿਭਾਗ ਤੋਂ ਜਿਵੇਂ ਜੋ ਵੀ ਵੈਕਸੀਨ ਵਗੈਰਾ, ਜੋ ਦਵਾਈਆਂ, ਜੋ ਲੋੜ ਹੈ ਉਸ ਵਾਸਤੇ, ਇਹ ਤਾਂ ਮੈਨੂੰ ਪਤਾ ਨਹੀਂ, ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਿਹਾ।
ਇਹ ਖਿਆਲ ਨਾਲ ਅਸੀਂ ਪਹਿਲਾਂ ਇਹ ਮੰਨਦੇ ਸੀ ਟੋਲ, ਇਸ ਵਾਰ ਤਿੰਨ ਲੱਖ ਤੋਂ ਵੱਧ ਫਾਰਮਰ ਮੇਲਾ ਦੇਖਣ ਆਏ। ਤੁਸੀਂ ਦੇਖੋ, ਅੱਜ ਦਸ ਦਸ ਕਿਲੋਮੀਟਰ ਤੱਕ, ਅੱਠ ਅੱਠ ਕਿਲੋਮੀਟਰ ਤੱਕ ਲੋਕਾਂ ਦੀਆਂ ਗੱਡੀਆਂ ਲਾਉਣ ਦੀ ਜਗ੍ਹਾ ਨਹੀਂ ਮਿਲੀ, ਇੰਨਾ ਜ਼ਿਆਦਾ ਲੋਕ ਨੇ ਸਾਰੇ ਪਾਸੇ, ਸਾਰਾ ਹੀ ਮੇਲਾ ਭਰਿਆ ਹੋਇਆ। ਪਰ ਸਭ ਤੋਂ ਵੱਡੀ ਗੱਲ ਇਹ ਆ ਵੀ ਤੁਸੀਂ ਹੁਣ ਮੁਕਾਬਲਾ ਦੇਖ ਕੇ ਹਟੇ, ਦਸ ਵੱਡੀਆਂ ਗਾਈਆਂ ਦਾ ਮੁਕਾਬਲਾ ਸੀਗਾ। ਲੋਕਾਂ ਦਾ ਉਤਸ਼ਾਹ ਦੇਖੋ ਵੀ ਲੋਕ ਪੂਰੀ ਜ਼ੋਰ ਨਾਲ ਹੂਟਿੰਗ ਵੀ ਕਰਦੇ ਆ, ਲੋਕ ਪੂਰਾ ਤਾੜੀਆਂ ਵੀ ਮਾਰਦੇ ਆ ਤੇ ਵੀ ਜੇ ਕੋਈ ਮਾੜਾ ਕਰਦਾ ਹੂਟਿੰਗ ਕਰਦੇ ਆ, ਜੇ ਉਹਨਾਂ ਨਾਲ ਆਵਾਜ਼ਾਂ ਦੇਖੋ ਕਿੰਨੀ ਜ਼ੋਰ ਦੀ, ਮੈਂ ਕਿਤੇ ਵੱਡਾ ਸਟੇਡੀਅਮ ਆ, ਕ੍ਰਿਕਟ ਨਹੀਂ ਜੋ ਫੁੱਟਬਾਲ ਦਾ ਸਟੇਡੀਅਮ ਜਾਂ ਜਿੰਨਾ ਆਵਾਜ਼ ਉਨੀ ਇੱਥੇ ਸਟੇਡੀਅਮ 'ਚ ਆ ਰਹੀ ਹੈ ਜੀ। ਇਹ ਸਾਡੇ ਮਤਲਬ ਸ਼ੌਕ ਬੋਲਦਾ, ਨਵੇਂ ਯੰਗ ਮੁੰਡੇ ਆਏ ਆ ਜਿਹੜੇ ਕੰਮ ਕਰਨਾ ਚਾਹੁੰਦੇ, ਬੱਚੇ ਆ ਰਹੇ ਆ, ਮਤਲਬ ਇਹ ਤੋਂ ਉਤਸ਼ਾਹ ਪੈਦਾ ਹੁੰਦਾ। ਇਹ ਸਾਡਾ ਧੰਦਾ ਬਹੁਤ ਅੱਗੇ ਤਰੱਕੀ ਕਰੂਗਾ ਔਰ ਤਰੱਕੀ ਕਰ ਵੀ ਰਿਹਾ ਵਾ। ਤੁਸੀਂ ਦੇਖੋ, ਅੱਜ ਗਾਂ ਨੇ ਜਿਹੜੀ ਵੱਡੀ ਗਾਂ ਨੇ ਸਾਢੇ ਚੁਹੱਤਰ ਲੀਟਰ ਦਾ ਨੈਸ਼ਨਲ ਰਿਕਾਰਡ ਬਣਾਇਆ, ਅੱਜ ਸਾਡੇ ਨੈਸ਼ਨਲ ਰਿਕਾਰਡ ਬਣਿਆ। ਤੇ ਉਸ ਤੋਂ ਬਾਅਦ ਵੀ ਜਿਹੜੀਆਂ ਗਾਈਆਂ ਦਸ ਨੰਬਰ ਤੱਕ ਆਈਆਂ, ਸੱਤਰ ਲੀਟਰ ਦੇ ਨਾਲ ਨੇੜੇ ਤੇੜੇ ਆਈਆਂ। ਤੇ ਜਿਹੜੀ ਪਹਿਲੇ ਸੂਏ ਦੋ ਦੰਦ ਦੇ ਵਿੱਚ ਬੱਚੀਆਂ ਚੋਂ ਆਈ ਉਹ ਇਕਵੰਜਾ ਲੀਟਰ, ਪਹਿਲੇ ਸੂਏ ਜਿਹੜੀ ਚਾਰ ਦੰਦ ਚੋਂ ਚੁਰੰਜਾ ਲੀਟਰ, ਤੇ ਜਰਸੀ ਦਾ ਰਿਕਾਰਡ ਤਕਰੀਬਨ ਪਚਵੰਜਾ ਲੀਟਰ, ਚੁਰੰਜਾ ਲੀਟਰ ਨੌ ਸੌ ਗ੍ਰਾਮ ਦੇ ਨੇੜੇ ਬਣਿਆ। ਇਹ ਵੀ ਨਵਾਂ ਰਿਕਾਰਡ ਹੈ, ਨੈਸ਼ਨਲ ਰਿਕਾਰਡ। ਅੱਜ ਨੈਸ਼ਨਲ ਰਿਕਾਰਡ, ਸਾਰੇ ਨੈਸ਼ਨਲ ਰਿਕਾਰਡ ਬਣੇ ਆ। ਮੱਝ ਨੇ ਵੀ ਅੱਜ ਸਤਾਈ ਲੀਟਰ ਦਾ ਦੁੱਧ ਦਿੱਤਾ ਵਾ ਮੁਰ੍ਹਾ ਨੇ, ਤੇ ਜਿਹੜੀ ਨੀਲੀ ਰਾਵੀ ਆ ਉਹ ਵੀਹ ਇੱਕੀ ਲੀਟਰ ਦੇ ਵਿੱਚ ਸਾਰੀਆਂ ਚਾਰ ਪੰਜ ਗਾਈਆਂ ਨੇ ਦੁੱਧ ਤੇ ਵਧੀਆ ਦਿੱਤਾ। ਮਤਲਬ ਇਹ ਇੰਨਾ ਕੁ ਵਧੀਆ ਲੋਕਾਂ ਦਾ ਰੁਝਾਨ ਆ, ਸਾਨੂੰ ਇਹ ਲੱਗਦਾ ਵੀ ਅਸੀਂ ਜਿਹੜਾ ਇਹ ਸਟੇਡੀਅਮ ਅਸੀਂ ਜਿੱਥੇ ਕੰਪੀਟੀਸ਼ਨ ਆਉਂਦੇ ਆ, ਅਗਲੀ ਵਾਰ ਨੂੰ ਸਾਨੂੰ ਡਬਲ ਕਰਨਾ ਪਊਗਾ। ਮਤਲਬ ਲੋਕਾਂ ਨੂੰ ਵਿਚਾਰਿਆਂ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲ ਰਹੀ, ਲੋਕ ਲੰਮਕ ਲੰਮਕ ਕੇ ਸ਼ੋਅ ਦੇਖ ਰਹੇ ਆ। ਇਹ ਸਾਡੀ ਸ਼ੋਅ ਦੀ ਕਾਮਯਾਬੀ ਹੈ। ਤੁਸੀਂ ਸਾਰੇ ਪਾਸੇ ਤੁਸੀਂ ਫਾਰਮਰਾਂ ਤੋਂ ਦੇਖੋ, ਵਧਾਈਆਂ ਦੇ ਰਹੇ ਆ। ਫਾਰਮਰ ਫਾਰਮਰਾਂ ਦਾ ਸ਼ੋਅ, ਫਾਰਮਰ ਆਪਣੇ ਆਪ ਨੂੰ ਵਧਾਈਆਂ ਦੇ ਰਹੇ ਆ। ਇਸ ਕਰਕੇ
ਲੱਗਦਾ ਇਸ ਦੇ ਨਾਲ ਪੀਡੀਐਫ ਨੂੰ ਇੱਕ ਵੱਡਾ ਅਹ,
ਬਹੁਤ ਵੱਡਾ ਹੈ ਜੀ। ਪੀਡੀਐਫ ਦੇਖੋ, ਪੀਡੀਐਫ ਤਾਂ ਕਿਸਾਨਾਂ ਦੀ ਜਥੇਬੰਦੀ ਹੈ, ਅਸੀਂ ਆਪਣਾ ਕੰਮ ਆਪ ਹੀ ਕਰਦੇ ਹਾਂ। ਤੇ ਮਤਲਬ ਫਾਰਮਰ ਸਾਡੇ 'ਚ ਏਕਤਾ, ਤੁਹਾਨੂੰ ਪਤਾ ਵੀ ਸਾਡੀ ਜਥੇਬੰਦੀ 'ਚ ਏਕਤਾ ਬਹੁਤ ਹੈ ਜੀ। ਇੱਕ ਇੱਕ ਫਾਰਮਰ ਸਾਡੇ ਨਾਲ ਜੁੜਿਆ। ਇੱਕੋ ਹੀ ਜਥੇਬੰਦੀ ਹੈ ਪੰਜਾਬ ਦੀ ਜਿਹੜੀ ਅਹ, ਇਹਨਾਂ ਦੀ ਨੁਮਾਇੰਦਗੀ ਕਰਦੀ ਆ, ਜਿਹੜੇ ਅਸੀਂ ਆਪ ਦੇ ਆਪਣੀ ਕੰਮ ਕਰਦੇ ਆ। ਤੇ ਹਿੰਦੁਸਤਾਨ ਦੀ ਵੀ ਇੱਕੋ ਜਥੇਬੰਦੀ ਆ ਵੀ ਜਿਹੜੀ ਡੇਅਰੀ ਫਾਰਮਰਾਂ ਲਈ ਕੁਛ ਕਰਦੀ ਹੈ। ਤਾਂ ਜਿੰਨੀ ਬਰੀਡ ਡਿਵੈਲਪ ਹੋਈ ਹੈ, ਸਾਡੀ ਜਥੇਬੰਦੀ ਨੇ ਡਿਵੈਲਪ ਕੀਤੀ ਆ। ਅਸੀਂ ਸੀਮਨ ਇੰਪੋਰਟ ਕਰਨਾ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲਾਂ ਸ਼ੁਰੂ ਕੀਤਾ। ਟੋਟਲ ਇੰਪੋਰਟਡ ਸੀਮਨ ਦੇ ਬੱਚੇ ਹੈ ਸਾਰੇ ਜੀ। ਔਰ ਤੁਸੀਂ ਅਸੀਂ ਨਿਊਟ੍ਰੀਸ਼ਨ ਤੇ ਕੰਮ ਕਰਦੇ ਆ। ਅਸੀਂ ਇਹਨਾਂ ਦੇ ਅਹ, ਸਾਡੀ ਜਿਹੜੀ ਆਪਣੀ ਕੰਪਨੀ ਬਣਾਈ ਫਾਰਮਰਾਂ ਨੇ, ਅਸੀਂ ਉਹਦੇ ਵਿੱਚ ਨਾਲ ਦੀ ਨਾਲ ਵੈਟਰਨਰੀ ਤੇ ਕੰਮ ਕਰਦੇ ਆ। ਲੈਬ ਅਸੀਂ ਆਪ ਬਣਾਈਆਂ। ਅਸੀਂ ਆਪਣੇ ਆਪ ਸਾਡੇ ਜਿਹੜੀ ਕਿਸਾਨਾਂ ਜਥੇਬੰਦੀ ਆ, ਅਸੀਂ ਲੋਕਾਂ ਲਈ ਇੱਕ ਮਾਡਲ ਬਣਾਇਆ ਵੀ ਅਸੀਂ ਇੱਕ ਯੂਨੀਵਰਸਿਟੀ ਵਾਂਗੂ ਆਪ ਯੂਨੀਵਰਸਿਟੀ ਬਣ ਰਹੇ ਹਾਂ। ਸਾਡੀ ਸਾਡੀ ਜਥੇਬੰਦੀ ਦਾ ਇੱਕ ਢਾਂਚਾ ਯੂਨੀਵਰਸਿਟੀ ਵਾਂਗੂ ਕੰਮ ਕਰਦਾ। ਇੱਥੇ ਸਾਡੀ ਯੂਨੀਵਰਸਿਟੀ ਦਾ ਬਹੁਤ ਸਾਥ ਆ ਤੇ ਅਸੀਂ ਸਾਰਿਆਂ ਦੇ ਮਤਲਬ ਸਹਿਯੋਗ ਨਾਲ ਚੱਲਦੇ ਹਾਂ। ਪਰ ਅਸੀਂ ਜਿਹੜਾ ਕੰਮ ਫਾਰਮਰਾਂ ਲਈ ਕਰਨਾ, ਉਹ ਸਾਨੂੰ ਜਦੋਂ ਇਸ ਨੂੰ ਐਨਰਜੀ ਮਿਲਦੀ ਹੈ ਨਾ, ਫਿਰ ਅਸੀਂ ਹੋਰ ਵਧੀਆ ਕਰਨ ਨੂੰ ਜੀ ਕਰਦਾ। ਅਸੀਂ ਇਸ ਕਰਕੇ ਰਲ ਮਿਲ ਕੇ ਸਾਡੀ ਸਾਰੀ ਜਥੇਬੰਦੀ ਕਿਵੇਂ ਕੰਮ ਕਰਦੀ ਹੈ।
ਕਹਿ ਸਕਦੇ ਹਾਂ ਕਿ ਕੇਂਦਰ ਔਰ ਸੂਬਾ ਸਰਕਾਰ ਦੋਨੋਂ ਹੀ ਨਾਲ ਨੇ।
ਦੋਨੇ ਨਾਲ, ਸਾਰੇ ਨਾਲ ਹੈ ਜੀ। ਅਸੀਂ ਕੋਈ ਸਾਡੇ ਨਾਲ ਹੀ ਹੈ, ਜਿਹਦੇ ਕੋਲ ਜਾਂਦੇ ਸਾਡਾ ਕੋਈ ਵੀ ਕੰਮ ਹੁੰਦਾ ਉਹ ਰੁਕਦਾ ਨਹੀਂ ਹੈਗਾ ਜੀ। ਤੇ ਇਸ ਕਰਕੇ ਅਹ, ਸਾਡਾ ਸਾਰੇ ਹੀ ਸਹਿਯੋਗ ਕਰਦੇ, ਜਿੱਥੇ ਡਿਪਾਰਟਮੈਂਟ ਵੀ ਸਹਿਯੋਗ ਕਰਦੇ ਆ, ਐਸੋਸੀਏਸ਼ਨਾਂ ਵੀ, ਸਾਰੇ ਸਾਰੇ ਸਹਿਯੋਗ ਕਰਦੇ।
ਧੰਨਵਾਦ।